ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਵੀਰ ਵੀਰੇ ਆਪਣੀ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ ਸੱਜਣੋ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੱਡਾ ਜੋੜਾ। ਠੀਕ ਹੈ ਜੀ, ਕੱਲ ਆਪਾਂ ਵੀਡੀਓ ਲਾਈ ਸੀ ਮੇਰਾ ਵੀਰ ਬਾਈ ਹਰਾਂ ਦੇ ਕਬੂਤਰਾਂ ਦੀ। ਆਪਾਂ ਕਬੂਤਰ ਲਿਆਂਦੇ ਨੇ ਬਾਈ ਜੀ ਇੱਕ ਤੋਂ ਇੱਕ ਖਰੇ ਤੇ ਸਾਰੇ ਟੌਪ ਜਾਨਵਰ ਨੇ ਮੇਰਾ ਭਰਾ। ਠੀਕ ਹੈ, ਚੈੱਕ ਕਰ ਲਓ ਵਿੱਚੋਂ ਮੇਰਾ ਭਰਾ, ਕੁਛ ਕਬੂਤਰ ਸੇਲ ਵੀ ਹੋ ਗਏ ਨੇ, ਕੁਛ ਕਬੂਤਰ ਹੈਗੇ ਨੇ ਜਿਨ੍ਹਾਂ ਦੀ ਆਪਾਂ ਡੇਲੀ ਬੇਸ ਤੇ ਮੇਰਾ ਭਰਾ ਵੀਡੀਓ ਲਾ ਕੇ ਤੁਹਾਨੂੰ ਸ਼ੌਂਕ ਕਰਾਵਾਂਗੇ ਮੇਰਾ ਭਰਾ। ਠੀਕ ਹੈ ਜੀ ਸੱਜਣੋ, ਕਬੂਤਰ ਇਹੋ ਜਿਹੇ ਨੇ ਨਾ ਜਿਹੜੇ ਵੀ ਸੱਜਣ ਦੇ ਘਰ ਮੇਰਾ ਵੀਰ ਕਬੂਤਰ ਜਾਣਗੇ ਬਾਈ ਜੀ, ਅਗਲੇ ਨੂੰ ਦੁਬਾਰਾ ਕਬੂਤਰ ਮੁੱਲ ਲੈਣ ਦੀ ਲੋੜ ਨਹੀਂ ਪੈਣੀ, ਜਿਵੇਂ ਕਿ ਮੈਂ ਹਰ ਵੀਡੀਓ 'ਚ ਕਹਿੰਦਾ ਹੁੰਦਾ, ਕਿਉਂਕਿ ਬਾਈ ਜੀ ਆਪਾਂ ਚੀਜ਼ ਹੀ ਉਹ ਲੈ ਕੇ ਆਈ ਦੀ ਕਿ ਹਾਂ ਵੀ ਪਤਾ ਲੱਗੇ ਬਾਕੀ ਕੋਈ ਚੀਜ਼ ਹੈਗੀ ਆ। ਜੇ ਕਿਸੇ ਨੇ ਕਿਹਾ ਮੰਨ ਕੇ ਚਲੋ ਕਿਹਾ ਕਿ ਵੀਰੇ ਆਪਣੇ ਕੋਲ 10 ਕਬੂਤਰ ਹੈਗੇ ਨੇ, ਆਪਾਂ ਬਾਈ ਜੀ 10 ਦੇ ਵਿੱਚੋਂ ਦੋ ਜੋੜੀਆਂ ਹੀ ਲੈਣੀਆਂ ਨੇ, ਪਰ ਚੀਜ਼ ਉਹ ਚੱਕੀ ਦੀ ਕਿ ਹਾਂ ਭਰਾ ਪਤਾ ਲੱਗੇ ਵਾਕਈ ਕੋਈ ਚੀਜ਼ ਹੈਗੀ, ਤਾਂ ਜੋ ਕਿਸੇ ਹੋਰ ਬੰਦੇ ਨੂੰ ਦਈਏ, ਲਾਂਭੇ ਵਾਲਾ ਕੰਮ ਹੋਵੇ ਨਾ। ਅੱਗੇ ਬਾਈ ਜੀ ਬੰਦੇ ਦੀ ਆਪਦੀ ਕਿਸਮਤ, ਬੰਦੇ ਦੀ ਮੇਰਾ ਭਰਾ ਸਾਂਭ, ਤੇ ਇਹੋ ਜਿਹੇ ਜਾਨਵਰਾਂ ਦੀ ਮੇਰਾ ਭਰਾ ਵੈਸੇ ਗਾਰੰਟੀ ਦੇਣ ਦੀ ਕੋਈ ਲੋੜ ਹੁੰਦੀ ਨਹੀਂ। ਬਾਕੀ ਸੱਜਣੋ ਫਿਰ ਵੀ ਆਪਾਂ ਜਿਹੜੀ ਗੱਲ ਹੁੰਦੀ ਆਪਾਂ ਸ਼ਰੇਆਮ ਕਹਿ ਕੇ ਦੇ ਜੀ ਬਾਈ ਜੀ, ਫੁੱਲ ਬਟਾ ਫੁੱਲ ਗਰੰਟਡ ਜੋੜਾ, ਆਂਡੇ ਬੱਚੇ ਧਰਦਾ ਹੋਇਆ ਵੀਰੇ, ਟੌਪ ਬਲੱਡ ਲਾਈਨ ਦੇ ਵਿੱਚੋਂ ਜੋੜੀ ਆਪਣੇ ਕੋਲ ਬੈਠੀ ਆ। ਕਿਸੇ ਭਰਾ ਨੂੰ ਮੇਰਾ ਵੀਰ ਚਾਹੀਦੀ ਹੋਵੇ, ਜਦੋਂ ਮਰਜ਼ੀ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਜੋੜਾ ਆਪਣੇ ਘਰ ਹੀ ਮੰਗਵਾ ਸਕਦੇ ਹੋ। ਅੱਜ ਵੀ ਭਰਾਵੋ ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਮੇਰਾ ਭਰਾ ਵਿਖਾਉਣਾ, ਤੇ ਆਪਣੇ ਭਰਾ ਦੀ ਵੀਡੀਓ ਨੂੰ ਲਾਸਟ ਤੱਕ ਵਾਚ ਕਰਿਓ ਤੇ ਮੇਰਾ ਭਰਾ ਲਾਈਕ ਸ਼ੇਅਰ ਕਮੈਂਟ ਕਰਕੇ ਜਾਈਓ। ਹਾਂਜੀ ਵੀ ਸੱਜਣੋ, ਆ ਚੈੱਕ ਕਰੋ ਮੇਰਾ ਭਰਾ ਬਾਈ ਜੀ ਆਪਣੇ ਇਸ ਵੱਡੇ ਕਬੂਤਰ ਨੂੰ, ਪਿਓਰ ਸੱਜਣੋ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਕਬੂਤਰ। ਬਾਈ ਜੀ ਬਾਈ ਹਰਾਂ ਦੇ ਸਾਰੇ ਜਾਨਵਰਾਂ ਦੀ ਤੁਸੀਂ ਵੀਡੀਓ ਵੇਖੀ ਮੇਰਾ ਭਰਾ ਸੱਜਣੋ, ਇੱਕ ਤੋਂ ਇੱਕ ਖਰੇ ਜਾਨਵਰ ਸੀ ਬਾਈ ਦੇ ਕੋਲ। ਠੀਕ ਹੈ ਜੀ, ਤੇ ਬਹੁਤ ਭਰਾ ਹੁਣ ਤੱਕ ਫੋਨ ਲਾ ਰਹੇ ਵੀਰੇ, ਉਹਦੇ ਵਿੱਚੋਂ ਕੁਛ ਕਬੂਤਰ ਸੇਲ ਹੋ ਗਏ ਨੇ ਤੇ ਮੇਰਾ ਭਰਾ ਕੁਛ ਕਬੂਤਰ ਹੈਗੇ ਆ ਜੀ। ਆ ਚੈੱਕ ਕਰ ਲਓ ਮੇਰਾ ਭਰਾ ਬਾਈ ਦੇ ਘਰ ਦਾ ਵੱਡਾ ਕਬੂਤਰ ਚੈੱਕ ਕਰ ਲਓ ਸੱਜਣੋ। ਪਹਿਲਾਂ ਜਾਨਵਰ ਦਾ ਮੇਰਾ ਭਰਾ ਕੱਦ ਕਾਠ ਲੈਂਥ ਚੈੱਕ ਕਰੋ ਮੇਰਾ ਵੀਰ। ਬਾਈ ਜੀ ਪੂਰੇ ਬਾਹਾਂ ਜਿੱਡੇ ਲੰਮੇ ਕਬੂਤਰ, ਲੈਂਥਾਂ ਕਬੂਤਰਾਂ ਦੀਆਂ ਪੂਰੀਆਂ ਬਾਈ ਜੀ ਲੰਮੀਆਂ ਲੰਮੀਆਂ। ਠੀਕ ਹੈ ਜੀ, ਕੁਆਲਿਟੀ ਚੈੱਕ ਕਰ ਲਓ, ਚਿੱਟਾ ਸਫੈਦ ਸੱਜਣੋ, ਮੱਥੇ ਕੋਲੋਂ ਨੋਕ ਹਲਕੀ ਜੀ ਕਾਲੀ ਟੇਪਰ ਦੇ ਵਿੱਚ ਸਿਰ ਉੱਤੋਂ ਬਾਈ ਜੀ। ਅੱਖਾਂ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਜੇ ਇਹੋ ਜੀ ਨੋਕ ਉਹੋ ਜੀਆਂ ਪਲਕਾਂ, ਜਮਾ ਦੁੱਧ ਚਿੱਟੀਆਂ ਅੱਖਾਂ ਦਾ ਸੱਜਣੋ ਆਪਣਾ ਇਹ ਕਬੂਤਰ ਆ। ਬਾਕੀ ਜਾਨਵਰ ਆਪਣੇ ਦੇ ਬਾਈ ਜੀ ਲੈਂਥ ਚੈੱਕ ਕਰ ਲਓ, ਔਰ ਬਾਈ ਜੀ ਬਿਲਕੁਲ ਲਾਈਟ weight ਜਾਨਵਰ ਆ। ਠੀਕ ਹੈ ਜੀ, ਵੈਕਸੀਨੇਟ ਹੋਏ ਵੇ ਕਬੂਤਰ, ਬੇਫਿਕਰ ਹੋ ਕੇ ਤੁਸੀਂ ਮੇਰਾ ਭਰਾ ਇਹਨਾਂ ਨੂੰ ਆਪਣੇ ਖੁੱਡਿਆਂ ਵਿੱਚ ਐਂਟਰ ਕਰ ਸਕਦੇ ਹੋ ਜੀ। ਬਾਕੀ ਮੇਰਾ ਵੀਰ ਤੁਸੀਂ ਇਸ ਬੰਨੋਂ ਜਾਨਵਰ ਆਪਣਾ ਚੈੱਕ ਕਰ ਲਓ। ਦੇਖੋ ਜੀ ਵੀਰੇ, ਜੋੜੀ ਦੇ ਬੱਚੇ ਬਹਿ ਜਾ ਬਹਿ ਜਾ ਕਰਾਉਂਦੇ, ਜਿੰਨੇ ਮਰਜ਼ੀ ਡਾਲੀਓ, ਤੁਹਾਡੀ ਆਪਦੀ ਸਾਂਭ ਚੰਗੀ ਹੋਣੀ ਚਾਹੀਦੀ ਥੋੜਾ ਬਹੁਤ। ਆ ਚੈੱਕ ਕਰ ਲਓ, ਦੇਖੋ ਜੀ, ਅੱਗੋਂ ਕਬੂਤਰ ਨੂੰ ਇੱਥੋਂ ਫੜਦਾ, ਕਬੂਤਰ ਜ਼ੋਰ ਲਾਉਂਦਾ ਹੱਥ 'ਚ ਆ ਕੇ।
ਠੀਕ ਹੈ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜਾਨਵਰ ਆਪਣੇ ਦੀ, ਠੀਕ ਹੈ ਜੀ। ਬਿਲਕੁਲ ਸੱਜਣੋ ਫਿੱਟ ਫਾਟ ਆਪਣੇ ਇਹ ਕਬੂਤਰ ਆ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਆਹ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਕਿੱਡੇ ਵੱਡੇ ਚੌੜੇ ਪੱਲੇ ਦਾ ਆਪਣਾ ਕਬੂਤਰ ਆ, ਠੀਕ ਹੈ। ਬਾਕੀ ਰਹੀ ਗੱਲ ਬਾਈ ਜੀ ਪੂਛ ਦੀ, ਉਹ ਤੁਹਾਨੂੰ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਮੈਂ ਫੜੀ ਨਹੀਂ ਹੈ, ਕੋਈ ਕਹੋ ਨਹੀਂ ਆ। ਦੇਖੋ ਬਾਕੀ ਕਬੂਤਰ ਚੀੜਾ ਆ, ਥੋੜਾ ਜ਼ੋਰ ਲਾਈ ਜਾਂਦਾ। ਤੇ ਆਹ ਬਾਈ ਜੀ ਅਗਲਾ ਪੱਲਾ ਜਾਨਵਰ ਆਪਣੇ ਦਾ, ਅਗਲੇ ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਪਹਿਲੀ ਕੰਨੇ ਤੋਂ ਬਾਈ ਤੁਸੀਂ ਬਗਲ ਦੀ ਲੈਂਥ ਚੈੱਕ ਕਰ ਲਓ ਜੀ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਵੀ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਕਿਉਂਕਿ ਸੱਜਣੋ ਐਡੀ ਟੌਪ ਚੀਜ਼ ਹੈ ਨਾ, ਠੀਕ ਹੈ ਜੀ। ਚੈੱਕ ਕਰ ਲਓ, ਮੁੜ ਕੇ ਨਾ ਕਹੀਓ ਵੀਰੇ ਆਹ ਜੋੜਾ ਸਾਨੂੰ ਚਾਹੀਦਾ ਸੀਗਾ ਜਾਂ ਸਾਨੂੰ ਬਹੁਤ ਹੀ ਜ਼ਿਆਦਾ ਪਸੰਦ ਸੀਗਾ। ਤੇ ਆਪਾਂ ਨੂੰ ਤਾਂ ਭਰਾ ਜਿਹੜੇ ਕਿਸੇ ਵੀਰ ਨੇ ਟਾਈਮ ਨਾਲ ਫੋਨ ਲਾ ਲਿਆ, ਉਸ ਭਰਾ ਦੇ ਘਰ ਜੋੜਾ ਇਹ ਪਹੁੰਚ ਜਾਏਗਾ, ਠੀਕ ਹੈ। ਤੇ ਬਾਈ ਦੇ ਘਰ ਤਾਂ ਨਸਲ ਬਣ ਜਾਏਗੀ ਮੇਰਾ ਵੀਰ। ਆਹ ਚੈੱਕ ਕਰ ਲਓ। ਬਾਕੀ ਅੱਗੇ ਬੰਦਿਆਂ ਦੀ ਕਿਸਮਤ ਆ ਮੇਰਾ ਭਰਾ, ਤੁਹਾਨੂੰ ਪਤਾ ਇਹੋ ਜਿਹੇ ਜਾਨਵਰਾਂ ਦੀ ਮੇਰਾ ਵੀਰ ਗਾਰੰਟੀ ਦੇਣ ਦੀ ਕੋਈ ਲੋੜ ਹੁੰਦੀ ਨਹੀਂ, ਠੀਕ ਹੈ ਨਾ। ਚੈੱਕ ਕਰ ਲਓ, ਖਿਡਾਰੀ ਹੋਵੇ ਬਸ ਬੰਦਾ, ਇਹੋ ਜਿਹੇ ਕਬੂਤਰ ਮੇਰਾ ਭਰਾ ਬਹਿੰਦੇ ਨਹੀਂ ਹੁੰਦੇ ਫਿਰ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਬਾਈ ਜੀ ਤੁਸੀਂ ਆਪਣੀ ਇਸ ਮਾਦੇ ਦੀ ਕੁਆਲਿਟੀ, ਠੀਕ ਹੈ ਜੀ। ਬਾਈ ਜੀ ਇਹਦਾ ਮਾਂ ਪਿਓ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਸੀਗਾ, ਪਰ ਜਿਹੜੀ ਇਹਦੀ ਮਾਂ ਸੀਗੀ ਬਾਈ ਜੀ ਉਹ ਬਾਜੀ ਤੋਂ ਚੱਕੀ ਹੋਈ ਸੀ ਭਰਾ ਨੇ, ਫੁੱਲ ਮੌਜੀ ਕਬੂਤਰੀ ਸੀ, ਤਾਂ ਕਰਕੇ ਕਬੂਤਰੀ ਦੇ ਦੇ ਮੌਜ ਆ ਜੀ। ਚੈੱਕ ਕਰ ਲਓ ਮੇਰਾ ਭਰਾ ਮਾਦੀ ਆਪਣੀ ਦੀ ਲੈਂਥ, ਠੀਕ ਹੈ ਜੀ। ਬਿਲਕੁਲ ਸੱਜਣੋ ਚਿੱਟੀ ਸਫੈਦ, ਠੀਕ ਹੈ ਜੀ, ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ, ਠੀਕ ਹੈ ਜੀ। ਪੈਰਾਂ ਤੇ ਬਾਈ ਜੀ ਪਜਾਮੀ ਮੌਜ, ਤੇ ਬਾਈ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ। ਬਿਲਕੁਲ ਸੱਜਣੋ ਜਿਹਨੂੰ ਕਹਿੰਦੇ ਨਾ ਦੁੱਧ ਚਿੱਟੀਆਂ ਅੱਖਾਂ, ਉਹ ਕੁਆਲਿਟੀ ਆ ਮੇਰਾ ਭਰਾ ਇਸ ਕਬੂਤਰ ਦੇ ਵਿੱਚ। ਵੀਰੇ ਜੋੜੀ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ, ਨਾਲੇ ਬਾਈ ਜੀ ਏਡੇ ਸੋਹਣੇ ਜੋੜਾ ਇਹ ਬੱਚੇ ਕੱਢਦਾ ਨਾ, ਪੈਰਾਂ ਉੱਤੇ ਡੱਕੇ, ਮੈਂ ਕਹਿੰਦਾ ਭਰਾ ਖੁੱਡਿਆਂ 'ਚ ਫਿਰਦੇ, ਬਾਕੀ ਪਤਾ ਲੱਗਦਾ ਹਾਂ ਭਰਾ ਬਾਕੀ ਕੋਈ ਚੀਜ਼ ਫਿਰਦੀ ਆ ਖੁੱਡਿਆਂ ਦੇ ਵਿੱਚ, ਠੀਕ ਹੈ ਜੀ। ਬਾਕੀ ਸੱਜਣੋ ਉਡਾ ਤੁਸੀਂ ਇਸ ਜੋੜੀ ਦੇ ਬੱਚੇ ਜਿੰਨੇ ਮਰਜ਼ੀ ਲਈਓ। ਬਾਕੀ ਮੇਰਾ ਭਰਾ ਕਬੂਤਰੀ ਆਪਣੀ ਨਾ ਇਹ ਆਂਡਿਆਂ ਦੀ ਆਈ ਹੋਈ ਆ, ਆਂਡੇ ਬੱਚੇ ਧਰਦਾ ਹੋਇਆ ਜੋੜਾ ਮੇਰਾ ਭਰਾ, ਉਸ ਗੱਲ ਦੀ ਗਾਰੰਟੀ ਆਪਣੀ ਆ ਜੀ, ਚੈੱਕ ਕਰ ਲਓ। ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਦੇਖੋ ਸੱਜਣੋ ਗੁਲਾਬੀ ਨੋਕ, ਗੁਲਾਬੀ ਪਲਕਾਂ, ਜਮਾਂ ਦੁੱਧ ਚਿੱਟੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਹੈ, ਠੀਕ ਹੈ। ਬਾਕੀ ਜ਼ੋਰ ਦੇਖੋ ਕਬੂਤਰੀ ਕਿਵੇਂ ਲਾਉਂਦੀ ਹੱਥ 'ਚ ਆ ਕੇ। ਤੇ ਠਹਿਰ ਜਾ ਵੀ ਠਹਿਰ ਜਾ। ਆਹ ਲਓ ਸੱਜਣੋ, ਆਹ ਤੁਸੀਂ ਮੇਰਾ ਭਰਾ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ। ਦੇਖੋ ਜੀ ਕਿੱਡਾ ਵੱਡਾ ਚੌੜੇ ਚੌੜੇ ਪੱਲੇ ਦੀ ਆਪਣੀ ਕਬੂਤਰੀ। ਦੇਖੋ ਜੀ ਫਰਾਂ ਦੀ ਬਣਾਵਟ ਕਿਵੇਂ ਸੱਜਣੋ ਇੱਕ ਦੂਜੇ ਉੱਤੇ ਫਰ ਚੜੇ ਹੋਏ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਤੇ ਮੇਰਾ ਭਰਾ ਬਗਲ ਚੈੱਕ ਕਰ ਲਓ। ਦੇਖੋ ਜੀ ਪਹਿਲੀ ਕੰਨੀ ਤੋਂ ਬਗਲ ਦੀ ਚੌੜਾਈ ਲੈਂਥ ਕਿੰਨੀ ਆ ਮੇਰਾ ਭਰਾ, ਬਗਲ ਕਬੂਤਰੀ ਦੀ ਲੱਕ ਨੂੰ ਜਾ ਕੇ ਘੇਰਦੀ ਸਿੱਧਾ, ਚੈੱਕ ਕਰ ਲਓ ਵੀਰੇ। ਇਹੋ ਜਿਹੇ ਜਾਨਵਰ ਅਸਮਾਨ ਦੇ ਵਿੱਚ ਤਿਤਲੀਆਂ ਵਾਂਗੂ ਫਿਰਦੇ ਹੁੰਦੇ ਆ, ਠੀਕ ਹੈ ਜੀ। ਜਮਾਂ ਸੱਜਣੋ ਪੂੰਝੇ ਤਾਈਂ ਕੰਨੀਆਂ। ਤੇ ਆ ਮੇਰਾ ਫੁਰਤੀਲਾਪਨ ਤੁਸੀਂ ਚੈੱਕ ਕਰ ਲਓ। ਤੇ ਆਹ ਸੱਜਣੋ ਅਗਲਾ ਪੱਲਾ ਜੀ ਕਬੂਤਰੀ ਆਪਣੀ ਦਾ। ਦੇਖੋ ਮੇਰਾ ਭਰਾ ਲੈਂਥ ਆਪਣੀ ਕਬੂਤਰੀ ਦੀ ਤੇ ਫਰਾਂ ਦੀ ਕੁਆਲਿਟੀ ਚੈੱਕ ਕਰ ਲਓ। ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਜਾਣਾ ਹੈ ਤੁਸੀਂ ਕਿ ਅੱਜ ਵਾਲੀ ਜੋੜੀ ਮੇਰੇ ਸਾਰੇ ਸੱਜਣਾਂ ਨੂੰ ਕਿੱਦਾਂ ਦੀ ਲੱਗੀ। ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ ਪੈਰਾਂ ਉੱਤੇ ਫੁੱਲ ਪਿਆਮੀ ਮੌਜ ਆ ਜੀ। ਆਹ ਚੈੱਕ ਕਰੋ ਮੇਰਾ ਭਰਾ ਪੈਰ ਦੇਖੋ ਕਿੱਡੀ ਟੌਪ ਕੁਆਲਿਟੀ ਦੀ ਹੈ ਕਬੂਤਰੀ ਆਪਣੀ ਇਹ, ਠੀਕ ਹੈ। ਤੇ ਆਹ ਸੱਜਣੋ ਸੀਗੀ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ ਜੀ। ਬਾਈ ਜੀ ਆ ਚੈੱਕ ਕਰ ਲਓ ਮੇਰਾ ਭਰਾ ਮਾੜੀ ਜੀ ਦੁਬਾਰਾ ਤੋਂ ਆਪਣੇ ਇਸ ਜੋੜੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਦੇਖੋ ਬਾਈ ਜੀ, ਕਬੂਤਰ ਆਪਣਾ ਦਾ ਵਜੂਦ ਦੇਖੋ ਮੇਰਾ ਭਰਾ। ਸੱਜਣੋ ਫੁੱਲ ਲੈਂਥਾਂ ਵਾਲੇ ਜਾਨਵਰ ਨੇ, ਉੱਚੇ ਲੰਮੇ ਲੰਮੇ, ਹਿੱਕਾਂ ਚੌੜੀਆਂ, ਪਿੱਛੋਂ ਜਮਾ ਐਨ ਬੰਦ, ਔਰ ਬਾਈ ਜੀ ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ ਨਾ। ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲੇ ਆ ਬੈਠੀ ਆ। ਕਿਸੇ ਭਰਾ ਨੂੰ ਚਾਹੀਦੀ ਹੋਵੇ ਐਨੀ ਟਾਈਮ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਜੋੜਾ ਆਪਣੇ ਘਰ ਮੰਗਵਾ ਸਕਦੇ ਹੋ। ਲੱਗਿਆ ਲਗਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਮੇਰਾ ਭਰਾ, ਆਂਡੇ ਬੱਚੇ ਲਾਉਂਦਾ ਹੋਇਆ ਜੋੜਾ ਜੀ, ਠੀਕ ਹੈ ਨਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।